ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ ਗੁਰਸਿੱਖੀ ਨੀਤ ਚਲੋ ਗੁਰਚਾਲੀ ਜੋ ਗੁਰ ਕਹੈ ਸੋਈ ਪਲ ਮੰਨੋ ਹਰ ਹਰ ਕਥਾ ਨਿਰਾਲੀ ਜਿਹੜਾ ਗੁਰੂ ਦਾ ਸਿੱਖ ਵਾ ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਤੇ ਜੋ ਗੁਰੂ ਦਾ ਹੁਕਮ ਆ ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ ਗੁਰੂ ਦੀ ਰਜ਼ਾ ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ ਨਾਲ ਦੀ ਨਾਲ ਪੰਥ ਦੀ ਮਰਿਆਦਾ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਇਹਦੇ ਤੇ ਪੈਰਾ ਦੇਣਾ ਹਰ ਸਿੱਖ ਦਾ ਫਰਜ਼ ਆਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕਾ ਮੰਡਾਓ ਹਾਂਜੀ ਜੀ ਵੀਰ ਸਿੰਘ ਉਹ ਆਏ تھے ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਹ ਸੋ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਦਾ ਤੇ ਮੈਨੂੰ ਬਾਅਦ ਚ ਪਤਾ ਲੱਗਾ ਤੋਂ ਇਥੇ ਆਪਣਾ ਮਾਫੀ ਨਾਮਾ ਦੇ ਕੇ ਗਏ ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿੰਨਾ ਜਿਹੜੀਆਂ ਸ਼ਤਾਬਦੀਆਂ ਵਾਂ ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਇਆ ਜਾਂਦੀਆਂ ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੀ 1900 ਤੇ 61 ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੁੰਦ ਚਾਈ ਸਰਕਾਰ ਨੇ ਐਲਾਨ ਕੀਤਾ ਉਹਦਾ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇਵ ਸੀ ਉਦੋਂ ਵਿਰਾਸਤੇ ਖਾਲਸਾ ਹੁੰਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ ਰੈਸ਼ ਤਾਪ ਦੀ ਕਾਲ ਜਿੱਥੇ ਅੰਮ੍ਰਿਤਸਰ ਦੇ ਵਿੱਚ ਆ ਐੱਡਬੀਸੀ ਨੇ ਹੁੰਦੇ ਲੈਂਦੇ ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਪੰਥ ਹੀ ਕਰਦਾ ਆ ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆ ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮर्यादा ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲੈਂਦੇ ਆ ਤਾਂ ਮੈਂ ਉਦੋਂ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜੇ ਕੰਮ ਇਹ ਪੰਥ ਨੂੰ ਕਰਨ ਦੇਣ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣਾ ਹਾਂ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦੇਊਗਾ ਜੇ ਉਹ ਕਰ ਦਿੰਦੇ ਆ ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ ਕਿਉਂਕਿ ਜੇ ਵਣ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਹੀ ਨੇ ਚੜਾਉਣਾ ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਉਂਗਾ ਤੂੰ ਕਿਸ ਨੇ ਮੰਨਣਾ ਉਹਨਾਂ ਦਾ ਅਧਿਕਾਰ ਖੇਤਰ ਆ ਨਾ ਇਦਾਂ ਹੀ ਜਿਹੜੇ ਮर्याਦਾ ਨਾਲ ਸੰਬੰਧਤ ਆ ਉਹ ਪੰਥ ਦਾ ਅਧਿਕਾਰ ਖੇਤਰ ਉਥੇ ਕਿਸੇ ਨੂੰ ਦਖਲਅਦਾਜ਼ੀ ਨਹੀਂ ਕਰਨੀ ਚਾਹੀਦੀ ਤੋਂ ਮੈਂ ਇਹ ਕਹਿਣਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ ਅ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ ਗੁਰੂ ਕੇ ਮਹਿਲਾਂ ਗਲੀਆਂ ਵੇਖੀਆਂ ਉਥੇ ਇਥੇ ਅਚਕਤਾਂ ਵੀ ਆਈਆਂ ਹੋਈਆਂ ਕੁਛ ਸੰਗਤ ਵੱਲੋਂ ਕਿ ਜੋ ਦਰਸ਼ਨ ਕਰਨ ਚਾਹੀਦਾ ਤੇ ਬਾਰਾ ਕੁੱਤੇ ਹੀ ਬਹੁਤ ਆ ਤੇ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਸ਼ਾ ਦਾ ਪ੍ਰਕਾਸ਼ ਸਥਾਨ ਇਸ ਕਰਕੇ ਸਰਕਾਰ ਉਥੇ ਕਰਿਓ ਦੀ ਦੇਖ ਸਵਾਰੇ ਗਲੀਆਂ ਵਧੀਆ ਕਰੇ ਬਾਬਾ ਬਕਾਲਾ ਵਾ ਵੱਲਾ ਵਾ ਆਨੰਦਪੁਰ ਸਾਹਿਬ ਆ ਤੋ ਇਹ ਵੀ ਸਰਕਾਰ ਜੇ ਤੋ ਇਹ ਕੁਛ ਕਰੂਗੀ ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ ਤੋ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ ਇਹ ਕਰਨ ਵਾਲੇ ਜਿਹੜੇ ਕਾਰਜ ਆ ਇਹ ਸਰਕਾਰ ਦੇ ਆ ਦੂਜੀ ਗੱਲ ਜਿਹੜਾ ਭਾਸ਼ਾ ਵਿਭਾਗ ਆ ਮੈਨੂੰ ਨਹੀਂ ਪਤਾ ਕਿ ਨਾਮ ਆ ਜਿਹੜਾ ਵੀ ਉਹਦਾ ਡਾਇਰੈਕਟਰ ਆ ਉਹਨਾਂ ਨੇ ਜਿਹੇ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਦਾ ਮੰਤਰੀ ਦਾ ਹਰਜੋਤ ਸਿੰਘ ਪੈਸ ਅੱਛਾ ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ 350 ਸਾਲਾਂ ਦੀ ਸ਼ੁਰੂਆਤ ਸ਼ੀਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਨ ਉਹਨਾਂ ਨੇ ਕੀਤੀ ਵੀ ਉਹ ਪਰ ਤੁਸੀਂ ਮੈਨੂੰ ਦੱਸੋ ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ ਧਾਰਮਿਕ ਆਜ਼ਾਦੀ ਲਈ ਮਜਲੂਮਾ ਲਈ ਆੜੇ ਦੇ ਨਾਲ ਚੀਰੇ ਗਏ ਉਹਦੀ ਗੱਲ ਹੋਈ ਭਾਈ ਦੇਹਾਲਾ ਜੀ ਭਾਈ ਸਤੀ ਦਾਸ ਜੀ ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ ਉਹਨੇ ਸਿੱਖਾਂ ਦੇ ਹਰਿਆਣੂ ਬਲੰਦਰਿਆ ਔਰ ਇਥੇ ਸ਼ਿਕਾਇਤਾਂ ਦੀ ਲੈਣ ਲੱਗੀ ਬਹੁਤ ਸ਼ਿਕਾਇਤਾਂ ਆਈਆਂ ਚ ਹੁਣ ਜੇ ਤੇ ਆਪਾਂ ਉੱਤੇ ਕਾਰਵਾਈ ਪਾਈ ਹੈ ਤੇ ਕਹਿਣਾ ਸਿਆਸਤਾ ਇਹ ਕਾਰਵਾਈ ਪਾਉਂਦੇ ਵੇਖੋ ਜੀ ਇਸ ਕਰਕੇ ਉਹ ਮਨਿਸਟਰ ਨੂੰ ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਹੈ ਮੈਨੂੰ ਨਹੀਂ ਪਤਾ ਕੌਣ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਕਿ ਇਹ ਕਿਉਂ ਕੀਤਾ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ ਕਿੰਨੀਆਂ ਕਿਤਾਬਾਂ ਆਈਆਂ ਸਿੱਧੀ ਯਾਤਰਾ ਗੁਰੂ ਸਾਹਿਬ ਦੀ ਉੱਥੇ ਕੀ ਕੀਤਾ ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਉਹ ਤੇ ਹੋ ਰਿਹਾ ਇਥੇ ਉਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋਂ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋਂ ਮੈਂ ਫੇਰ ਕਹਿੰਦਾ ਆਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ। ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ ਪਾਓ। ਸਵਾਗਤ ਆ। ਖੁੱਲੇ ਦਿਲ ਨਾਲ ਸਵਾਗਤ ਆ। ਆਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਛਟਾਰਾਂ ਕੀਤਾ ਗਿਆ ਕਰਾ ਦਿਓ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1999 1999 ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1699 ਤੇ ਖਾਲਸੇ ਦੇ ਸਿਰਜਣਾਈ ਆ ਤੇ 1999 ਵਿੱਚ ਚਟਾਰਾਂ ਕੀਤਾ ਉਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ ਆਣ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ ਪਹਿਲਾਂ ਵੀ ਇਦਾਂ ਹੀ ਰਿਹਾ ਤਾਂ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ ਬਹੁਤ ਕੰਮ ਪੰਜਾਬ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਕੋਈ ਵਿਚਾਰ ਕਰ ਰਹੀ ਆ ਕਰ ਸਕਦੀ ਆ ਵੱਡੇ ਕੰਮ ਕਰਨ ਬੜਾ ਕੁਝ ਕਰਨ ਵਾਲਾ ਆਨੰਦਪੁਰ ਸਾਹਿਬ ਪੋਲਵਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਉਸ ਦਿਨ ਪ੍ਰੈਸ ਨੂੰ ਮੈਂ ਲੈ ਹੀ ਜਾਣਾ ਕਿਦਾਂ ਬਸ ਕੋਈ ਆਇਆ ਉੱਥੇ ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ ਪੁਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਡੀਗ ਰਹੇ ਆ ਸਾਰਾ ਮਾਝਾ ਸਾਰਾ ਮਾਲਵਾ ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ ਸ਼ਤਾਬ ਦੀ ਆ ਰਹੀ ਆ ਸਰਕਾਰ ਮਨਾਵੇ ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਆ ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿਉਂਕਿ ਗੱਲ ਵੇਖੋ ਮਾਨ ਮਰਿਆਦਾ ਦੀ ਐਡੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਨ ਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਆਲੀ ਤੇ ਸਾਰੀ ਕੁਸ਼ ਕਰ ਜਾਂਦੇ ਆ ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨਿਸ਼ਾਦ ਦਿੱਤੀ ਉਸ ਸ਼ਹਾਦਤ ਤੋਂ ਬਾਅਦ ਇਥੋਂ ਦਾ ਬਹੁਤ ਕੁਝ ਬਦਲਿਆ ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ ਜੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਈ ਇਹ ਆਪਾਂ ਬੇਅਦਬੀ ਕਰ ਰਹੇ ਆ ਗੁਰੂ ਸਾਹਿਬ ਦੀ ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ ਤੇ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਉਹ ਆਪਣੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ ਬਾਕੀ ਕੋਈ ਵੀ ਸਿੱਖ ਸੱਚਾ ਸਿੱਖ ਨੂੰ ਬਰਦਾਸ਼ਤ ਨਹੀਂ ਕਰਦਾ ਜੇਦਰ ਸਾਹਿਬ ਜਿਹੇ ਦੇਖ ਰਹੇ ਆਸੀਂ ਕਿ ਇਹ ਵੀ ਮੰਗ ਉੱਠ ਰਹੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਹਰਜੋਤ ਬੈਂਸ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਜਿਨ੍ਹਾਂ ਨੇ ਉੱਥੇ ਮੈਨੇ ਸਾਰਾ ਕੀਤਾ ਨਾਲ ਵੀਰ ਸਿੰਘ ਆਂਦੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਇਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ ਉਹ ਵੀ ਇਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਕਰੇ ਯਾਨੀ ਕਿ ਇਨ੍ਹਾਂ ਦੀ ਸਸਪੈਂਸ਼ਨ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਵਾਰ-ਵਾਰ ਰੋਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਹਟ ਰਹੇ ਜਾਣਬੁੱਝ ਕੇ ਇੱਕ ਕਾਟੋ ਪੁਲਿਸ ਵਾਲਾ ਇਹ ਲਗਾਤਾਰ ਸਿਸਟਮ ਬਣਾ ਰਹੇ ਨੇ ਜੀ ਦੇਖੋ ਵਿਭਾਗੀ ਤੋਂ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਜੀ ਪਰ ਕਿਉਂਕਿ ਆਈਂ ਸਾਰੇ ਗੁਰੂ ਨੂੰ ਸਮਰਪਤਾ ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਧਰਮ ਦਾ ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ ਇੱਜ਼ਤ ਕਰਦਾ ਤਾਂ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਤਾਂ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ ਸਿੰਘ ਸਾਹਿਬ ਜੀ ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ ਛੋਟੀ ਕਮੇਟੀ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਆਇਆ ਕੋਈ ਸਾਂਝੇ ਤੌਰ ਤੇ ਛੋਣੀ ਕਮੇਟੀ ਵੀ ਕਬੱਡੀ ਸੰਸਥਾ ਹੈ ਪੰਜਾਬ ਸਰਕਾਰ ਐਸ ਤੋਂ ਜੋ ਹੋਣ ਦੇ ਵਿੱਚ ਹੈ ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਮ ਅਨੁਦਰੇ ਪਟਾਲ ਮਿਲ ਕਮੇਟੀ ਕੋ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਸੀ ਛੋਣੀ ਕਮੇਟੀ ਨੂੰ ਕਹਿਰ ਕਰਨੀ ਚਾਹੀਦੀ ਸੀ ਜਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਆਜੇ ਕਾਲ ਤੱਕ ਸਾਹਿਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ ਸਾਨੂੰ ਰੂਪਰੇਖਾ ਜਾਂ ਅਸੀਂ ਕਿਦਾਂ ਸਹਿਯੋਗ ਕਰੀਏ ਛੋਣੀ ਕਮੇਟੀ ਦਾ ਪੰਥ ਦਾ ਕਿਉਂਕਿ ਪੰਥ ਦੇ ਕੰਮ ਪੰਥ ਨਹੀਂ ਕਰਨੇ ਪੰਥ ਦੇ ਕੰਮ ਪੰਥੀ ਕਰੂ ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ ਉਹ ਕੰਮ ਪੰਥ ਨਹੀਂ ਕਰਦੇ ਆ ਪਰ ਇਹਨਾਂ ਦਾ ਕੀ ਯੋਗਦਾਨ ਹੋਵੇ ਮੈਂ ਤੁਹਾਨੂੰ ਦੱਸ ਦਿੱਤਾ ਬੜਾ ਕੁਝ ਕਰਨ ਵਾਲਾ ਕਰਨੇ ਉਹਦੇ ਵਿੱਚ ਵੀ ਦੇ ਹੋਣਾ ਵੀ ਇਹ ਸ਼ਤਾਬ ਦੀ ਮਨਾਈ ਆ ਇਸ ਕਰਕੇ ਦੇਖੋ ਇਹ ਆ ਜਾਣ ਦੱਸਣਾ ਆਪਣਾ ਪੱਖ ਰੱਖਣਾ ਕੋਈ ਗੱਲ ਨਹੀਂ ਆਕਾਲ ਤੱਕ ਸਾਹ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚ ਹੁੰਦੇ ਆ ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ ਮਨ 'ਚ ਗੁਰੂ ਪ੍ਰਤੀ ਸ਼ਰਧਾ ਦਾ ਭਾਵਨਾ ਤੇ ਆ ਜਾਣ ਤਾਂ ਉਹ ਸੰਜੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ ਆਪਸੇ ਤਾਂ ਮਿਲਦੀ ਕਮੀ ਦੇਖੋ ਕਿੰਨੀਆਂ ਸ਼ਟਾਵ ਦੀਆਂ ਪਹਿਲਾਂ ਲੰਗੀਆਂ ਗੁਰੂ ਕੇ ਬਾਗ ਦੇ ਮੋਰਚੇ ਦੀ ਲੰਗੀ ਜਾਂ ਤੋਂ ਉਹਦੇ ਮੋਰਚੇ ਦੀ ਲੰਗੀ ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਪ੍ਰਕਾਸ਼ ਦਿਹਾੜਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਕੁਝ ਹੋਇਆ ਗੁਰੂ ਰਾਮਦਾਸ ਜੀ ਦਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ ਹੁਣ ਅੱਦ ਕਿ ਚਲੋ ਕਰ ਰਹੇ ਆ ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਹੈ ਉਹ ਕਰਨਾ ਚਾਹੀਦਾ ਵਾ ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ ਸ਼ੰਕਰ ਵਾਲਾ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ ਮੈਂ ਵੀ ਚਲ ਜੂੰਗਾ ਉੱਥੇ ਔਰ ਵੱਡੇ ਪੱਧਰ ਦੇ ਉੱਤੇ ਮਹੀਨੇ ਦੋ ਆ ਮਹੀਨਿਆਂ ਚ ਨਵੇੜਦੇ ਸਾਰਾ ਪੰਥ ਕਹੂਗਾ ਵਾਕਿਆ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਝ ਕਰਤਾ ਜੇ ਤੋ ਕਰ ਦੇਣ ਇਹਨਾਂ ਤੇ ਕੰਮ ਜੀ ਸਾਹਿਬ ਬਿਆਸ ਸਰਕਾਰ ਨੂੰ ਬਿਆਸ ਸਰਕਾਰ ਤੋਂ ਸਹਿਦ ਲੈਣੀ ਚਾਹੀਦੀ ਇਸ ਪੱਧਰ ਤੇ ਬਿਆਸ ਸਰਕਾਰ ਵੱਲੋਂ ਦਸ਼ਮ ਪੀੜਾ ਦੀ ਸ਼ਤਾਬਦੀ ਮਨਾਈ ਗਈ ਦੇਖੋ ਸ਼੍ਰੀ ਨਤੀਸ਼ ਕੁਮਾਰ ਜੀ ਜਿਹੜੇ ਸੀਐਮ ਉਥੋਂ ਦੇ ਮੁੱਖ ਮੰਤਰੀ ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਜੇ ਤੱਕ ਤੰਬੂ ਹੋਰ ਖਰਚੇ ਕਰੋੜਾਂ ਦੇ ਪਰ ਉਹਨਾਂ ਨੇ ਕੀ ਕਿਹਾ ਮਨਾਊਗਾ ਖਾਲਸਾ ਪੰਥ ਮਨਾਇਆ ਸਿੱਖਾਂ ਨੇ ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ ਬਾਕੀ ਤੁਸੀਂ ਦੱਸੋ ਕਈ ਸਰਕਾਰੀ ਐਲਾਨ ਵੀ ਹੁੰਦੇ ਐਲਾਨ ਖੋਕੇ ਵੀ ਨਹੀਂ ਹੋਣੇ ਚਾਹੀਦੇ ਸੁਲਤਾਨਪੁਰ ਲੋਧੀ ਜਦੋਂ ਗੁਰੂ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰ ਮਨਾਇਆ ਗਿਆ ਉਸ ਵੇਲੇ ਬੜੇ ਐਲਾਨ ਹੋਏ ਤੁਸੀਂ ਗੈਹਣ ਕਦੀ ਸੁਲਤਾਨਪੁਰ ਲੋਧੀ ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ ਮਲ ਰੋਡ ਪੁੱਟੇ ਪਏ ਆ ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ एलान फोके ਵੀ ਨਹੀਂ ਹੋਣੇ ਚਾਹੀਦੇ ਵੇਖੋ ਬਾਕੀ ਤੇ ਰਾਜਨੀਤੀ ਇਹਨਾਂ ਦਾ ਚੱਲੀ ਜਾਂਦਾ ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਇਹ ਵਾਅਦਾ ਕਰ ਲੈਂਦੇ ਉਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੈਦਾ ਸਰ ਇੱਕ ਵੀਰ ਸਿੰਘ ਜੀ ਤੁਹਾਨੂੰ ਮਿਲ ਕੇ ਕਹਿੰਦੇ ਤੁਸੀਂ ਵੱਡਾਪਨ ਸਮਝਦੇ ਹੋ ਕਿ ਇਸ ਵਿਵਾਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਨਤਮਸਤਕ ਹੋ ਗਏ ਸੀਸ ਨਿਵਾਤਾ ਆ ਕੇ ਇਸਲੀ ਕਾਤਕ ਅਸਹਿਬ ਤੁਹਾਡੇ ਜੀ ਆ ਕੇ ਮਾਫੀ ਮੰਗੀ ਸਿੱਖ ਕੌਮ ਤੋਂ ਮਾਫੀ ਮੰਗੀ ਵੱਡਾਪਨ ਦੇਖਦੇ ਹੋ ਇੱਕ ਪਾਸੇ ਸਰਕਾਰ ਦੇ ਮੰਤਰੀ ਚੰਗੀ ਚੰਗੀ ਗੱਲ ਆ ਚੰਗੀ ਗੱਲ ਹੈ ਕਿ ਇੱਕ ਸਿੱਖ ਨੂੰ ਅਹਿਸਾਸ ਹੋ ਜਾਵੇ ਕਿ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਤ ਹਾਂ ਤੇ ਸਮਰਪਤ ਹੋ ਕੇ ਚੱਲਣਾ ਚਾਹੀਦਾ ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਪੰਥ ਨੇ ਪਰਵਾਹ ਨਹੀਂ ਕਰਨੀਆਂ ਐਵੇਂ ਹੀ ਕੋਈ ਸ਼ਤਾਬਦੀਆਂ ਮਨਾਉਂਦਾ ਵਾ ਇਹਨਾਂ ਨੂੰ ਨਹੀਂ ਪਤਾ ਕਿ ਨਾਚ ਗਾਣੇ ਹੋਣੇ ਛਰੀਲ ਗਾਣੇ ਚੱਲਣੇ ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ ਬਾਕੀ ਮੈਂ ਫੇਰ ਕਹਿੰਦਾ ਮੈਂ ਦਰਉਣਾ ਆਪਣੀ ਗੱਲ ਨੂੰ ਜਿਹੜੀ ਉਸ ਦਿਨ ਕਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿਣਾ ਤੁਹਾਡੇ ਪੱਤਰਕਾਰ ਵੀਰਾਂ ਨੂੰ ਮੈਂ ਪੰਜ ਸੱਤ ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਹੈ ਇੱਕ ਦੋ ਨੇ ਕੇਸ ਰੱਖ ਲਏ ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ ਮੈਂ ਹਰ ਇੱਕ ਨੂੰ ਕਹਿਣਾ ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ ਸਾਬਦ ਸੂਰਤ ਹੋ ਨਸ਼ੇ ਛੱਡੋ ਤੇ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾਂ ਹੋਊਗਾ ਤਾਂ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਉਹਦੇ ਵਿੱਚੇ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿਣਾ ਤੇ ਆਹੀ ਗੁਰੂ ਦੇ ਸਿੱਖਾਂ ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਆਪਾਂ ਸਾਬਤ ਸੂਰਤ ਹੋਈਏ ਤੇ ਹੋਣਾ ਚਾਹੀਦਾ ਸਾਬ ਉਹ ਬੇਸਿਕ ਦੇ ਰੋਮਾਂਚ ਨੂੰ ਮਾਫ ਕਰ ਦਿੱਤਾ ਗਿਆ ਕਿ ਪੰਜ ਛੇ ਸਮਾਂ ਦੀ ਮੀਟਿੰਗ ਫੈਸਲਾ ਲੈ ਲਓ ਨੇ ਦੇਖੋ ਅਜਾ ਆਪਣਾ ਪੱਖ ਰੱਖ ਕੇ ਗਿਆ ਬਾਕੀ ਦੇਖਾਂਗੇ ਇਹ ਪੱਤਰੰਮੇਂਟ ਨੂੰ ਵੀ ਕੋਈ ਚਿੱਠੀ ਪੱਤਰ ਕੋਈ ਭੇਜਿਆ ਜਾਏਗਾ ਵੀ ਆਪਣਾ ਸਪਸ਼ਟੀਕਰਨ ਦੇਣਾ ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ ਕੋਈ ਵੀ ਲੋਕੀ ਕਾਰਵਾਈ ਕੀਤੀ ਜਾਏਗੀ ਕਿ ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾਰਨਾ ਕੀਤੀ ਜਾਵੇਗੀ ਕਿਉਂਕਿ ਤਾਰਨਾ ਤਾਂ ਆਪਾਂ ਕਰਤੀ ਉਹਨਾਂ ਨੂੰ ਠੀਕ ਹੈ ਜੀ ਵੀ ਉਹ ਆਪਣਾ ਪੱਖ ਸਪਸ਼ਟ ਕਰਨ ਕਿਉਂਕਿ ਕਰਨਾ ਚਾਹੀਦਾ ਨਾ ਬਾਕੀ ਮੈਂ ਫਿਰ ਕਹਿਣਾ ਸੀ ਦੇਖੋ ਸ਼ਤਾਬਦੀ ਗੁਰੂ ਦੀ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਉਹ ਮਿਲ ਜੁਲ ਕੇ ਮਨਾਉਣੀ ਚਾਹੀਦੀ ਆ ਸਰਕਾਰ ਹੈ ਜਿਹੜੀ ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ ਦੇਖੋ ਮਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਡਤਾ ਸਿੱਖਾਂ ਨੇ ਖਾਤੋਂ ਵੱਡਿਆ ਬੜਾ ਕਿਉਂਕਿ ਉਹ ਅਸ਼ਰੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤਿ ਦੇ ਕਰਦਾ ਹੈ ਅਹੀਂ ਗੁਰਮਾਨੂ ਯਾਦ ਕਰਦੇ ਆ ਮੱッセ ਰੰਗੜ ਵਾਲੇ ਕੰਮ ਕਿਦਾਂ ਕਰ ਸਕਦੇ ਇਹ ਕੋਈ ਗੱਲ ਹੈ ਕੋਈ ਸਿੱਖਾਂ ਦੀ ਕਿਤੇ ਪਰੰਪਰਾ ਹੈ ਇਦਾਂ ਦੀ ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਵੀ ਇਦਾਂ ਦੇ ਕੰਮ ਨਾ ਕਰੋ ਅਕਾਲ ਤਖ਼ਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਇਨ੍ਹਾਂ ਕੰਮਾਂ ਤੇ ਅਸੀਂ ਆਪਣੀਆਂ ਪਰੰਪਰਾਵਾਂ ਰਵੈਤਾਂ ਮर्यादा ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੁਣ ਦਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸ਼ਹਿਰ ਦੇ ਮਾਹੌਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ